ਸਾਰਾ Guru Granth Sahib ਪੜ੍ਹ ਕੇ ਦੇਖੀਏ, ਵਿਚਾਰ ਕਰਕੇ ਦੇਖੀਏ, Guru ਦੇ ਸੰਤਾਂ ਕਾ ਹਾਂਜੀ ਨਹੀਂ ਸਮਝ ਗਏ। ਉਹਨਾਂ ਨੇ ਮੰਗਿਆ ਵੀ ਅਸੀਂ ਇੰਨੇ ਸਾਲ ਜਿਉਂਦੇ ਰਹੀਏ ਨਾ। ਉਹਨਾਂ ਇਹ ਮੰਗਿਆ ਵੀ ਸਾਡਾ ਜੀਵਨ ਹੈ ਜਿਹੜਾ ਉਹ Guru ਦੇ ਲੇਖੇ ਲੱਗ ਜੇ। ਬੋਲਦੇ ਨਹੀਂ ਸਮਝ ਗਏ। ਇਸ ਕਰਕੇ ਜਿੰਨਾ ਵੀ ਪਿਛਲਾ ਇਤਿਹਾਸ ਜੇ ਪੜ੍ਹ ਕੇ ਦੇਖੀਏ ਨਾ, ਬੜੇ ਬੜੇ ਕਮਾਈਆਂ ਵਾਲੇ ਸਾਧੂ ਹੋਏ। Sant ਬਾਬਾ ਅਤਰ Singh ਮਸਤੂਆਣਾ ਸੰਤਾਂ ਜੀਵਨ ਪੜ੍ਹ ਕੇ ਦੇਖੀਏ, ਉਸ ਜ਼ਮਾਨੇ 'ਚ ਅੰਗਰੇਜ਼ ਦਾ ਰਾਜ ਹੋਵੇ। ਅੱਜ ਜਿਹੜੀ ਯੂਨੀਵਰਸਿਟੀ ਨੂੰ Guru ਗੋਬਿੰਦ Singh ਯੂਨੀਵਰਸਿਟੀ ਦਾ ਨਾਂ ਦਿੱਤਾ ਨਾ ਕੁਰੂਕਸ਼ੇਤਰਾਂ ਨੂੰ, ਇਹਦੀ ਨੀਂਹ Sant ਬਾਬਾ ਅਤਰ Singh ਮਸਤੂਆਣਾ ਨੇ ਰੱਖੀ ਸੀ। ਨਹੀਂ ਜੀ, ਇਸ ਯੂਨੀਵਰਸਿਟੀ ਕੁਰੂਕਸ਼ੇਤਰ ਹਲੋ ਲੇਕਿਨ ਆਏ ਜਾਂਦੇ। ਹਾਂਜੀ ਹਾਂਜੀ, ਬਨਾਰਸ ਵੀ ਰੱਖੀ। ਉਸ ਜ਼ਮਾਨੇ 'ਚ 360 Gurdwara, 700 ਸਕੂਲ ਤੇ 40 ਕਾਲਜ ਬਣਾਉਣੇ ਅੰਗਰੇਜ਼ ਦੇ ਰਾਜ ਵਿੱਚ ਮਸਤੂਆਣਾ ਸੰਤਾਂ ਦਾ ਕੰਮ ਸੀ। 19.5 ਲੱਖ ਬੰਦੇ ਨੂੰ ਅੰਮ੍ਰਿਤ ਛਕਾਉਣਾ, ਜਦੋਂ ਕਿ ਸਿੱਖਾਂ ਦੀ ਗਿਣਤੀ ਸਾਰੀ 8 ਲੱਖ ਰਹਿ ਗਈ ਸੀ। ਤੇ ਵਾਹਿਗੁਰੂ, ਕਿਸੇ ਨੇ ਕਿਹਾ ਤਾਂ Baba ਜੀ ਤੁਸੀਂ ਤਾਂ ਇੰਨੀ ਦੁਨੀਆ ਦਾ ਭਲਾ ਕਰਤਾ। ਹਾਂ, ਕਹਿੰਦੇ ਹੋ ਗਿਆ ਹੋਣਾ ਭਾਈ, ਮੈਨੂੰ ਤਾਂ ਪਤਾ ਹੋ ਗਿਆ ਮਹਾਤਮਾ ਚ ਪਤਾ। ਜਿਹੜੀ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਹੈ, ਸ਼ਹੀਦੀਆਂ ਹੋਰ ਵੀ ਨੇ, ਇੱਕ ਹਉ ਨੂੰ ਮੁੱਖ ਰੱਖ ਕੇ ਸ਼ਹੀਦੀ ਹੈ। ਮੈਂ ਧਰਮ ਵਾਸਤੇ ਜੂਝ ਰਿਹਾ, ਮੈਂ ਦੇਸ਼ ਵਾਸਤੇ ਜੂਝ ਰਿਹਾ। ਪਰ ਜਿਹੜੀ Guru ਅਰਜਨ ਦੇਵ ਮਹਾਰਾਜ ਦੀ ਸ਼ਹੀਦੀ ਤੇ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਨਾ, ਜਾਂ ਦਸਵੇਂ ਪਾਤਸ਼ਾਹ ਪਰਿਵਾਰ ਦੀ ਸ਼ਹੀਦੀ ਹੈ, ਉਹ ਹਉਮੈ ਤੋਂ ਰਹਿਤ ਸ਼ਹੀਦੀ, ਉਹ ਹਉਮੈ ਤੋਂ ਰਹਿਤ ਸ਼ਹੀਦੀ ਇਹਨਾਂ ਪਰ ਨਹੀਂ ਸਮਝ, ਉਹ ਹਉਮੈ ਤੋਂ ਰਹਿਤ ਨਿਸ਼ਕਾਮ ਸ਼ਹੀਦੀ। ਔਰੰਗਜ਼ੇਬ ਨੇ ਆਖਿਆ, Guru Sahib ਨੇ ਕਿਹਾ ਇਹ ਤਾਂ ਰਹਿਣਾ ਹੀ ਨਹੀਂ ਹੈ, ਜਿਹੜਾ ਸਰੀਰ ਹੈ ਇਹ ਤਾਂ ਰਹਿਣਾ ਹੀ ਨਹੀਂ ਹੈ। ਜਿਵੇਂ ਲੋਹੇ ਨੂੰ ਜੰਗ ਖਾ ਜਾਂਦਾ, ਹਲੋ ਹਲੋ, ਲੱਕੜੀ ਨੂੰ ਜੰਗ ਖਾ, ਘੁਣ ਖਾ ਜਾਂਦਾ, ਲੋਹੇ ਨੂੰ ਜੰਗ ਖਾ ਜਾਂਦਾ। ਔਰੰਗਜ਼ੇਬ ਤੇਰਾ ਤੂੰ ਜਪ ਤਪ ਕੀਤਾ ਨਾ, ਜਿਹਦੇ ਕਰਕੇ ਤੈਨੂੰ ਰਾਜ ਮਿਲਿਆ। ਹੈਲੋ, ਜਦ ਤੂੰ ਮੇਰੇ ਸਾਡੇ ਇਹ ਸਰੀਰ ਨੂੰ ਸ਼ਹੀਦ ਕਰੇਗਾ, ਇਹਦੀ ਬਲੀ ਹੋਊਗੀ ਤੇ ਤੇਰੇ ਪਾਪ ਨਸ਼ਟ ਹੋ ਜਾਣੇ ਨੇ, ਬਸ ਉਹ ਮਾਫ ਕਰਨਾ, ਤੇਰੇ ਪੁੰਨ ਨਸ਼ਟ ਹੋ ਜਾਣੇ ਨੇ, ਇਹ ਤੇਰਾ ਰਾਜ ਜਾਂਦਾ ਲੱਗਣਾ ਬਸ। ਔਰੰਗਜ਼ੇਬ ਬਾਬਾ ਕੀ ਹੋਇਆ ਉਸ ਤੋਂ ਬਾਅਦ? ਕੀ ਗੱਲ? ਮਹਾਰਾਜ ਇਹ ਤੇਰੇ ਸਿਰ ਤੇ ਠੀਕਰਾ ਭੰਨਣ ਵਾਸਤੇ ਆਇਆ। ਠੀਕਰ ਫੋਰ ਦਲੀਸ ਪ੍ਰਭ ਪੁਰ ਕੀਆ ਪਿਆਨ, ਹਾਂਜੀ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੂੰ ਉਹ ਤੇਗ ਬਹਾਦਰ ਸੀ ਕਿਰਿਆ, ਕਿਰਿਆ ਕਰਮ, ਕਿਰਿਆ ਕੁਰਬਾਨੀ, ਕਿਰਿਆ ਤਿਆਗ। ਦਸਵੇਂ ਪਾਤਸ਼ਾਹ ਕਹਿੰਦੇ ਨੇ ਕਿ ਸਾਡੇ ਪਿਤਾ ਵਰਗੀ ਕਿਸੇ ਨੇ ਕੁਰਬਾਨੀ ਨਹੀਂ ਕੀਤੀ।
ਇਹ ਗੱਲ gurbani ਤਾਂ ਸਾਰੀ ਹੈ ਬ੍ਰਹਮ ਗਿਆਨੀਆਂ ਦੀ।
ਵਾਹਿਗੁਰੂ
ਪਤਾ ਤੁਹਾਨੂੰ ਉੱਥੇ ਜਾ ਕੇ ਨੱਕ ਨਾਲ ਲਕੀਰਾਂ ਕੱਢਣੀਆਂ ਪੈਂਦੀਆਂ ਔਰ ਇਹ ਗੱਲ ਕਹਿਣੀ ਪੈਂਦੀ, ਜਿਉਂ ਬੁਲਾਵੇਂ ਤੂੰ ਨਾਨਕ ਦਾਸ ਬੋਲਦਾ ਕਿਆ
ਜੀ।
ਇਹ ਗੱਲ ਕਹਿਣੀ ਪੈਂਦੀ, ਬੇਨਤੀ ਕਰਨੀ ਪੈਂਦੀ। ਉਹਦੇ ਕੋਲ ਬੋਲੋ ਕੀ ਕਰ ਲੂਗਾ, ਬੋਲੋ। ਨਹੀਂ ਸਮਝ ਗਏ? ਪਹਿਲੀ ਦੇ ਬੱਚੇ ਨੂੰ ਐਮਏ ਦੀ ਕਿਤਾਬ ਪੜ੍ਹ ਪੜ੍ਹਾ ਤੋਂ ਕੀ ਕਰੂਗਾ, ਕੀ ਸਮਝਾ ਨੂੰ ਸਮਝਿਆ ਬੋਲਦੇ ਕੀ ਕਰੂਗਾ? ਨਹੀਂ ਸਮਝ ਗਏ? ਇਹ ਜਿਹੜੇ ਵੇਦ ਨੇ ਸੰਸਕ੍ਰਿਤੀ ਚ ਉਚਾਰਨ ਕੀਤੇ ਗਏ ਨੇ, ਉਹ ਪੜ੍ਹਨੇ ਔਖੇ ਨੇ, ਉਹਨਾਂ ਚੱਲਣਾ ਸੌਖਾ। ਕਹੋ ਵਾਹਿਗੁਰੂ।
ਵਾਹਿਗੁਰੂ।
ਬਾਣੀ ਗੁਰਮੁਖੀ ਲਿਪੀ ਦੇ ਵਿੱਚ ਉਚਾਰਨ ਕੀਤੀ ਹੈ, ਇਹ ਪੜ੍ਹਨੀ ਸੌਖੀ ਹੈ, ਇਹਦੇ ਤੇ ਚੱਲਣਾ ਔਖਾ। ਉਲਟਾ ਕੰਮ ਭਾਈਗਾ, ਉਲਟਾ ਖੇਲ ਬ੍ਰਹਮ ਦਾ ਪੈਰਾਂ ਉੱਪਰ ਸੀਸ ਨਵਾਇਆ।
ਵਾਹਿਗੁਰੂ।
ਇਹ ਗੱਲ ਉਲਟੀ ਹੈ। ਉਹ ਤਾਂ ਲੋਕ ਇੱਥੇ ਤੱਕ ਹੀ ਬੈਠੇ ਨੇ, ਸਿਰਫ ਆਹ ਕੱਚੀ ਬਾਣੀ ਪੱਕੀ ਬਾਣੀ ਕਥਾ ਬਾਜ ਕਥਾ ਕਰ ਰਹੇ ਮਹਾਂਪੁਰਖ ਦੇ ਅਰਥ ਕਰਕੇ ਉਹਦੀ ਕਥਾ ਨੂੰ gurbani ਦੀ ਕਥਾ ਕਰਕੇ ਵਾਜੇ ਦੇ ਸੁਰਾਂ ਦੇ ਪੜ੍ਹ ਲੈਂਦੇ। ਇਹਨਾਂ ਹੁਣ ਬੱਚਿਆਂ ਨੂੰ ਵੀ ਪਤਾ, ਜਦ ਉੱਥੇ Guru ਸਾਹਿਬ ਰਾਏਕੋਟ ਦੇ ਇਲਾਕੇ 'ਚ ਗਏ ਨੇ, ਹੈਲੋ, ਤੇ ਤੀਰ ਉਹਦੇ ਉੱਥੋਂ ਭੇਜਿਆ, ਨੂਰਾ ਮਾਹੀ ਨੂੰ ਭੇਜਿਆ। ਕੰਮ ਖਰਾਬ ਹੋ ਗਿਆ ਬਈ ਲੰਗਾ ਜੀ, ਚਲੋ ਰੱਖਿਓ। ਨੂਰਾ ਮਾਹੀ ਨੂੰ ਉੱਥੋਂ ਭੇਜਿਆ ਵੀ ਜਾਂ ਸਾਡੇ ਵੱਡੇ ਸਾਹਿਬਜ਼ਾਦੇ ਉੱਤੇ ਸ਼ਹੀਦ ਹੋ ਗਏ ਨੇ, ਚਮਕੌਰ ਸਾਡੇ ਅੱਖਾਂ ਸਾਹਮਣੇ, ਰਾਏਕੋਟ ਦੇ ਇਲਾਕੇ ਤੋਂ ਭੇਜਿਆ ਨਾ ਵੀ ਜਾਂ ਸਰਹੰਦ ਦੀ ਖਬਰ ਲਿਆ ਕੇ ਦੇ। ਉਹ ਫਿਰ ਜੋ ਆਇਆ ਘੋੜੀ ਹੁੰਦਾ ਹਵਾ ਨੂੰ ਦੌੜਦਾ ਸੀ, ਜਦ ਦੌੜ ਗਿਆ ਪਤਾ ਕੀਤਾ ਜੀ, ਦੂਜੇ ਖਬਰ ਲੈ ਗਿਆ, ਉਹਨੇ ਫਿਰ ਉੱਥੇ ਆ ਕੇ ਆਖਿਆ ਮਹਾਰਾਜ ਤੁਹਾਡੇ ਸਾਹਿਬਜ਼ਾਦੇ ਸ਼ਹੀਦੀਆਂ ਪਾ ਗਏ ਨੇ। ਤੇ ਉਹਨਾਂ ਆਪਣੀ ਜਾਨ ਨਹੀਂ ਪਿਆਰੀ ਕੀਤੀ, ਜਾਨਾਂ ਨਿਕਲ ਗਿਆ ਪਰ ਧਰਮ ਨਹੀਂ ਜਾਣ ਦਿੱਤਾ। ਤੇ ਤਾਂ ਹਜ਼ੂਰ ਦੀ ਮਾਤਾ ਵੀ ਸੱਚਖੰਡ ਚਲੀ ਗਈ। ਉੱਥੇ ਫਿਰ ਦਸਵੇਂ ਪਾਤਸ਼ਾਹ ਨੇ ਕਾਹੀ ਦੇ ਨਾਲ, ਉਹ ਨੂਰਾ ਮਾਹੀ ਸੀ ਜਿਹੜਾ ਮੁਸਲਮਾਨ ਸੀ, ਨੂਰਾ ਮਾਹੀ ਮੁਸਲਮਾਨ ਸੀ, ਹੋਰ ਕਈ ਮੁਸਲਮਾਨ ਬੈਠੇ ਸਨ। ਉੱਥੇ Guru ਗੋਬਿੰਦ Singh ਮਹਾਰਾਜ ਨੇ ਕਾਹੀ ਦੇ ਨਾਲ ਇੱਕ ਬੂਟਾ ਪੱਟਿਆ, ਹੈਂ, ਤੀਰ ਦੇ ਨਾਲ, ਸੌਰੀ, ਤੀਰ ਦੇ ਨਾਲ ਕਾਹੀ ਦਾ ਬੂਟਾ ਪੱਟਿਆ। ਤੇ ਉੱਥੇ ਨੂਰਾ ਮਾਹੀ ਪੁੱਛਦਾ, ਮਹਾਰਾਜ ਇਹ ਕੀ ਕਰ ਰਿਹਾ? ਸਿੱਖਾਂ ਪੁੱਛਦਾ, ਮਹਾਰਾਜ ਇਹ ਕੀ ਕਰ ਰਿਹਾ ਇੱਥੇ ਹੁਣ? ਹਾਂਜੀ, ਤੇ ਹੁਣ ਇੱਕ ਮਹਾਤਮਾ ਨੇ ਧਾਰਨਾ ਪੜ੍ਹੀ, ਕਹਿੰਦਾ ਬੂਟਾ ਪੱਟ ਕੇ Guru ਜੀ ਆਖਦੇ ਤੁਰਕਾਂ ਦੀ ਜੜ ਪੱਟ ਗਈ। ਹਾਂਜੀ, ਉਹ ਕਹਿੰਦਾ ਮਹਾਰਾਜ ਆਹ ਕੀ ਕੀਤਾ? Guru Sahib ਕਹਿੰਦੇ ਨੇ, ਭਾਈ ਇਹ ਤੁਰਕ ਰਾਜ ਦੀ ਜੜ ਪੱਟ ਦਿੱਤਾ। ਮਹਾਰਾਜ ਕਾਹੀ ਦਾ ਬੂਟਾ ਪੱਟਿਆ ਤੀਰ ਦੇ ਨਾਲ? ਕਹਿੰਦੇ ਨਾ, ਇਹ ਤੀਰ ਨਾਲ ਕਾਹੀ ਦਾ ਬੂਟਾ ਨਹੀਂ ਪੱਟਿਆ, ਇਹ ਤੁਰਕ ਜ਼ਾਲਮ ਰਾਜ ਦੀ ਜੜ ਪੱਟੀ।
ਹੁਣ ਇਹਨਾਂ ਬੱਚਿਆਂ ਨੂੰ ਕੀ ਪਤਾ ਲੱਗੂ ਜੇ ਆਪਾਂ ਇਹਨੂੰ ਸਮਝਾਵਾਂਗੇ ਨਹੀਂ? ਆਪਾਂ ਨੂੰ ਕੀ ਗੱਲ, ਇਹਨਾਂ ਨੂੰ ਘੱਟੋ ਘੱਟ ਇਹਨੂੰ ਪਤਾ ਲੱਗਣਾ ਚਾਹੀਦਾ। ਗੱਲ ਹੈ ਕਿ Guru Granth Sahib ਦਾ ਜਿਹੜਾ ਆਸ਼ਾ ਹੈ, ਕਹੋ waheguru, Guru Granth Sahib ਦਾ ਆਸ਼ਾ ਹੈ, Guru Granth Sahib ਦਾ ਉਪਦੇਸ਼ ਹੈ, ਉਹ ਸਾਡੇ ਇਹਨਾਂ ਬੱਚਿਆਂ ਦੇ ਦਿਮਾਗ 'ਚ ਪੈਣਾ ਚਾਹੀਦਾ। ਕੀ ਗੱਲ? ਇਸੇ ਕਰਕੇ ਇੱਥੇ ਦੇ ਜਿੰਨੇ ਵੀ ਜੰਪਲ ਬੱਚੇ ਨੇ, ਇਹ ਲਾਈਕ ਕਰਦੇ ਨੇ, ਕਿਉਂ ਇਹਨੂੰ ਸਮਝ ਪੈਂਦੀ? ਕੀ ਗੱਲ? ਬਾਣੀ ਕਈ ਥਾਵਾਂ ਤੇ ਵੈਸੇ ਤੇ ਸਾਰੀ ਬਾਣੀ ਬੜੀ ਮੁਸ਼ਕਲ ਹੈ, ਬਹੁਤ ਔਖੀ ਗੱਲ ਹੈ ਸਮਝਣੀ, ਤੇ ਉਹਦੀ ਕਿਰਪਾ ਤੋਂ ਬਿਨਾਂ ਨਹੀਂ ਹੈ ਗੱਲ। ਇਹ ਨਹੀਂ ਹੈ ਗੱਲ, simran ਕਰੋ, ਭਜਨ ਕਰੋ, ਨਾ ਇੰਨਾ simran ਕਰੋ, ਇੰਨਾ simran ਕਰੋ, ਇੰਨਾ simran ਕਰੋ, ਇਹ ਵਾਰ ਵਾਰ simran ਕਰੋ। ਕਹੋ waheguru. ਬਾਣੀ ਸਾਰੀ ਸਿਮਰਤ ਹੀ ਦੇਣ ਹੈ। ਵਜਾ ਰਬਾਬ ਮਰਦਾਨੇ ਰਬਾਬ ਬਾਣੀ ਆਈ ਕਿੱਥੋਂ? ਆਨੰਦ ਚੋਂ ਨਿਕਲੀ ਬਾਣੀ, ਆਨੰਦ ਚੋਂ ਨਿਕਲੀ, ਆਨੰਦ ਚ ਲੈ ਜਾਊ। ਆਨੰਦ ਚੋਂ ਨਿਕਲੀ, ਆਨੰਦ ਚ ਲੈ ਜਾਊ। ਵਜਾ ਰਬਾਬ ਵੇਖ, ਆਨੰਦ ਚ ਬੈਠੇ ਹੁੰਦੇ ਸੀ ਮਰਦਾਨਿਆਂ, ਵਜਾ ਰਬਾਬ ਬਾਣੀ ਆਈ। ਸਦਾ ਖੁਸ਼ ਰਹਿੰਦਾ ਸੀ ਮਰਾਸ਼ੀ ਦੀ ਰਬਾਬ ਉੱਤੇ। ਇਹ ਤਾਂ ਵੀ ਲੋਕਾਂ ਨੂੰ ਦੱਸ ਨਹੀਂ ਸਕੇ, ਲੋਕਾਂ ਨੂੰ ਸਮਝਾ ਨਹੀਂ ਸਕੇ। ਉਹ ਤਾਂ ਸਾਡੀ ਬਦਕਿਸਮਤੀ ਹੈ।
Sant ਸ਼ਰਨ ਜੋ ਜਨ ਪਰੈ, Sant ਸ਼ਰਨ ਜੋ ਜਨ ਪਰੈ, Sant ਸ਼ਰਨ ਜੋ ਜਨ ਪਰੈ, ਸੋ ਜਨ ਉਥਰਨ ਹਾਰ। ਸੋ ਜਨ ਉਥਰਨ ਹਾਰ। Sant ਸ਼ਰਨ ਜੋ ਜਨ ਪਰੈ, Sant ਸ਼ਰਨ ਜੋ ਜਨ ਪਰੈ। ਸਾ ਨੀ ਦਾ ਬ ਬ ਗ ਮ ਦਾ ਨੀ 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 ਦਾ ਨੀ ਦਾ ਬ ਮ ਬ ਗ ਮ ਗ ਰੇ ਗ ਰੇ ਨੀ ਰੇ ਸਾ ਨੀ ਰੇ ਗ ਗਾ ਰੇ ਦਾ ਨੀ ਰੇ ਦਾ ਨੀ ਦਾ ਬ ਮ ਬ ਗ ਮ ਦਾ ਨੀ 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 ਦਾ ਨੀ ਦਾ ਬ ਮ ਬ ਗ ਮ ਗ ਰੇ ਨੀ ਰੇ ਸਾ। Sant ਸ਼ਰਨ ਜੋ ਜਨ ਪਰੈ, Sant ਸ਼ਰਨ ਜੋ ਜਨ ਪਰੈ, ਸੋ ਜਨ ਉਥਰਨ ਹਾਰ।
ਸੋ ਜਨ ਉਧਰਨ ਹਾਰ। Sant ਸ਼ਰਨ ਜੋ ਜਨ ਪਰੈ, Sant ਸ਼ਰਨ ਜੋ ਜਨ ਪਰੈ। Sant ਕੀ ਨਿੰਦਾ ਨਾਨਕਾ, Sant ਕੀ ਨਿੰਦਾ ਨਾਨਕਾ।
ਨਿੰਦਾ ਨਾਨਕਾ, Sant ਕੀ ਨਿੰਦਾ, ਨਿੰਦਾ ਨਾਨਕਾ, ਨਿੰਦਾ ਨਿੰਦਾ।
Sant ਕੀ ਨਿੰਦਾ ਨਾਨਕਾ, Sant ਕੀ ਨਿੰਦਾ ਨਾਨਕਾ। ਨਿੰਦਾ ਨਾਨਕਾ। ਪਵ ਰੇ ਨੀ ਰੇ ਸਾ ਨੀ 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 ਦਾ ਨੀ ਦਾ ਨੀ ਰੇ ਦਾ ਨੀ ਦਾ ਬ ਮ ਪ ਗ ਮ ਦਾ ਨੀ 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 ਦਾ ਨੀ ਦਾ ਬ ਮ ਪ ਗ ਮ ਗ ਰੇ ਗ ਰੇ ਨੀ ਰੇ ਸਾ। ਨੀ ਰੇ ਸਾ ਨੀ ਦਾ ਪ ਮ ਪ ਗ ਮ ਦਾ ਨੀ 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 ਦਾ ਨੀ ਦਾ ਪ ਮ ਪ ਗ ਮ ਦਾ ਨੀ ਰੇ ਸਾ ਦਾ ਨੀ ਦਾ ਨੀ ਦਾ ਪ ਮ ਪ ਗ ਮ ਰੇ ਨੀ ਰੇ ਸਾ। Sant ਕੀ ਨਿੰਦਾ, Sant ਕੀ ਨਿੰਦਾ ਨਾਨਕਾ। Sant ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਬਹੁਰ ਬਹੁਰ ਅਵਤਾਰ, Sant ਸ਼ਰਨ ਜੋ ਜਨ ਪਰੈ, Sant ਸ਼ਰਨ ਜੋ ਜਨ ਪਰੈ, ਸੋ ਜਨ ਉਧਰਨ।